ਚਲ ਆ ਇੱਧਰ ਚਲੋ।
अपने दम पे बनाए मैं, किसी की मेहरबानी से नहीं।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਨਾਮ, ਤੁਹਾਡਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਚੱਲੇ ਹਾਂ ਬਹੁਤ ਹੀ ਲੰਬੇ ਟ੍ਰਿਪ ਤੇ, ਬਣੇ ਰਹੋ ਮੇਰੇ ਨਾਲ। ਕਾਫੀ ਦੇਰ ਤੋਂ ਮੇਰੇ ਵਲੋਗ ਨਹੀਂ ਆ ਸਕੇ, ਉਹਦਾ ਵੀ ਕੋਈ ਰੀਜ਼ਨ ਸੀ, ਤੇ ਹੁਣ ਤੁਹਾਨੂੰ ਵਲੋਗ ਮਿਲਦੇ ਰਹਿਣਗੇ। ਬਾਕੀ ਤੁਸੀਂ ਪਿਆਰ ਦੇਣਾ ਸਦਕੇ, ਤੁਹਾਡੇ ਸਦਕੇ ਹੀ ਆਪਾਂ ਇੱਕ ਲੰਬੀ ਜਰਨੀ ਜਾ ਰਹੇ ਹਾਂ। ਦੇਖਿਓ, ਬਣੇ ਰਹੋ, ਕਮੈਂਟ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਨਵ ਡੀ। ਉਹ ਟਿੱਡੀ, ਉਹ ਟਿੱਡੀ। ਹਾਂਜੀ ਗਾਇਸ, ਚੱਲੇ ਹਾਂ ਅਸੀਂ ਹੁਣ।
ਜੁੱਤੀ ਚੁੱਕੀ ਉਹਨੇ।
ਹੁਣ ਭਾਬੀ ਤੇ ਵੀਰਾ ਛੱਡਣ ਜਾਏਗਾ ਨਾ ਸਾਨੂੰ। ਤੇ ਠੰਡ ਬਹੁਤ ਹੈ, ਬਾਰਾਂ ਵੱਜ ਗਏ। ਆ ਦੇਖੋ ਜੀ ਕੀ ਭਾਲੂ ਬਣੇ ਆ।
ਸਤਿ ਸ੍ਰੀ ਅਕਾਲ।
ਲੈ ਵਿਆਹ ਕੇ ਆਪਾਂ ਕੁੜੀ ਲਿਆਏ ਆ, ਭਾਲੂ ਬਣ ਗਈ।
ਪਏ ਨਹੀਂ।
ਟਿੱਡੇ, ਉਹ ਟਿੱਡੇ ਆਏ, ਟਿੱਡਾ ਟਿੱਡਾ ਕਰਦਾ ਮਸਤੀ ਪੂਰੀ।
ਮੈਂ ਕਿਹਾ ਕਿੰਨਾ ਸਮਾਂ ਹੋ ਗਿਆ।
ਆਏ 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 ਆਏ। ਇਹ ਸੱਚੀ ਕਾ ਹਾਂ, ਇਹ ਚ ਆਣਾ, ਇਹ ਇਹ ਦਾਣਾ ਹੈ, ਇਹ ਦਾਣਾ ਹੈ। ਲਓ ਜੀ, ਚਲੇ ਹਾਂ ਅਸੀਂ ਤੇ ਸਮਾਨ ਸਮੂਨ ਰੱਖ ਲਿਆ ਆਪਾਂ, ਅਸੀਂ ਹੋ ਗਏ ਰੈਡੀ ਆਪਾਂ, ਤੇ ਹੁਣ ਮਿਲਦੇ ਆ ਤੁਹਾਨੂੰ ਏਅਰਪੋਰਟ।
ਚੁੱਕ ਲਾ ਫਿਰ। ਬੂਹਾ ਮਾਰੋ।
ਲਓ ਜੀ, ਚੱਕੋ ਕੀ ਪਹੁੰਚ ਗਏ ਆ,
ਨਿਹਾਲ ਫੜ।
ਜਾ ਰਹੇ ਆ ਆਪਣੀ ਨਿਊ ਨਿਊ ਮਹਿੰਦਰਾ 'ਚ, ਸਕੋਰਪੀਓ 'ਚ। ਜੀ ਇੱਥੇ ਰੁਕੇ ਸੀ ਆਪਾਂ,
ਭਾਬੀ ਕਹਿੰਦੀ ਮੈਂ ਸੈਂਡਵਿਚ ਵਗੈਰਾ ਖਾਣਾ ਕੁਛ।
ਇਹ ਖੜੀ ਸਾਡੀ ਰਾਣੀ ਸੁੰਦਰਾ, ਜਲਦੀ ਇਹਨੂੰ ਵੀਲ ਪਾਵਾਂਗੇ।
ਲੋ ਜੀ, ਕੌਫੀ ਪੀ ਲੱਗੇ ਆਪਾਂ ਦੋਨੇ ਭਾਈ।
ਖੰਡ ਨਹੀਂ ਪਾਈ?
ਪ- ਵੀਰ ਜੀ, ਸ਼ੂਗਰ ਹੁੰਦੀ ਏ।
ਆਪਾਂ ਖੰਡ ਹੀ ਕਹਿਣਾ।
ਸ਼ੂਗਰ ਹੁੰਦੀ ਵੀਰ ਜੀ। ਆਪਾਂ ਹੁਣ ਮਿਲਾਂਗੇ ਭਰਾ, ਫੇਰ ਬੈਠਾਂਗੇ, ਕਿਉਂਕਿ ਪੈਗ ਸਾਡਾ ਭਰਾ ਪੀਂਦਾ ਨਹੀਂ। ਆਪਾਂ ਕੌਫੀ ਪੀਂਦੇ ਪਏ ਆ ਇਕੱਠੇ।
ਹੂੰ।
ਚੀਅਰਸ, ਚੀਅਰਸ ਬ੍ਰੋ।
ਨਹੀਂ, ਅੰਦਰ ਬੜਾ ਕੰਮ ਖਰਾਬ ਹੋਣਾ ਆ ਤੇ ਗੱਡੀ ਆਰਾਮ ਨਾਲ ਬਹਿ ਜਾਂਗੇ।
ਲੈਮਨ ਸਾਡਾ ਸੁੱਤਾ ਏ। ਭਾਬੀ ਕਹਿੰਦੀ ਤੁਸੀਂ ਜਾਓ।
ਅੰਦਰ ਤਾਂ ਨਹੀਂ ਕੁਛ ਵੀ ਹੈਗਾ, ਸ਼ੀਸ਼ਾ ਲੱਗਾ।
ਜਾਓ।
ਹੱਥੋਂ ਹਿਸਾਬ ਲਾ ਇੰਨਾ ਕੇ ਉਹ ਜਿੰਨਾ ਹੋਵੇ ਨਾ ਇੰਨਾ ਕੇ।
ਭਾਬੀ ਮੇਰੇ ਤੋਂ ਤੰਗ ਏ।
ਉਹ ਵੇਸਟ ਵਾਲੇ ਪੈਸੇ ਨੇ।
ਮੈਂ ਕਦੀ ਪਕਵਾਨ ਬੜੇ ਬਣਾਉਣਾ। ਆਏ ਹਾਏ। ਵੇਖੋ ਜੀ, ਟਿੱਡੀ ਸਾਡਾ ਚਾਚੂ ਕੋਲ ਸੋ ਗਿਆ। ਚਾਚੂ ਕੋ ਪਿਆ ਲੰਮਾ, ਚਾਚੂ ਕੋਲ। ਟਿੱਡੀ, ਚਾਚੂ ਨੇ ਨਾ ਘੁੱਟ ਕੇ ਜੱਫਾ ਪਾਇਆ। ਟਿੱਡੀਏ, ਉਹ ਟਿੱਡੀ। ਲੋ ਜੀ, ਏਅਰਪੋਰਟ ਪਹੁੰਚ ਗਏ ਆ ਤੇ ਬਸ ਸਮਾਨ ਰੱਖਦੇ ਪਏ ਆਪਣਾ। ਤੇ ਕਾਕਾ ਸਾਡਾ ਸੁੱਤਾ ਹੈ। ਭਾਲੂ, ਇਹ ਛੋਟਾ ਭਾਲੂ ਹੈ। ਭਾਲੂ।
ਮੈਂ ਵੱਡਾ ਹੈ।
ਲਓ ਜੀ, ਆ ਵੇਖੋ ਟੈਚੀ। ਓ ਮੈਂ ਤੇ ਮੇਰਾ ਟੈਚੀ ਕਈ ਵਾਰ ਰੋਏ ਆ ਪਿੰਡੂ। ਲਓ ਜੀ, ਏਅਰਪੋਰਟ ਆ ਗਏ ਆ। ਹੁਣ ਫਲੈਟ ਦੇਖਾਂਗੇ, then ਅੱਗੇ ਵਧਾਂਗੇ ਆਪਾਂ। ਕਿੱਥੇ ਲੈ, ਕਿੱਥੇ ਲੈ ਓਏ, ਕਿੱਥੇ ਲੈ ਓਏ? ਖੜ ਓਏ ਟੇਡੀ।
ਨਿਕਲ ਜਾਣਾ।
ਓ ਓ ਚੱਪਾ ਪਾਪਾ ਲੈ, ਪਾਪਾ ਪਾ ਪਾਪਾ ਪਾਪਾ ਪਾ ਹਾਂ।
ਓਏ ਓਏ।
ਓਏ, ਇੱਧਰ ਇੱਧਰ ਦੇਖ, ਇੱਧਰ ਦੇਖ। ਕਿੱਥੇ ਕੀ
ਤਾਨੀਆਂ ਕਰਨ ਦੇ ਹੋਰ ਕੋਈ ਕਰਨੀ ਨਹੀਂ।
ਟਿੱਡੇ
ਜਾਨਾ ਇੱਧਰ ਆਓ।
ਔਰ ਨਿਕਲ ਲਿਆ ਉਹਨੇ, ਬਹਿ ਗਿਆ ਸੱਚ।
ਬੈਠ
ਹੂੰ, ਦੱਸ।
ਉਹ ਖੜੇ ਹੋ, ਉੱਭੇ ਹੋ। ਚਲੋ ਉੱਧਰ।
ਚੱਲ, ਕਿੱਥੇ ਲੈ? ਚੱਲ ਬਾਏ, ਮੈਂ ਚੱਲਾਂ, ਬਾਏ। ਓਏ।
ਤੂੰ ਜਾਣ ਕੇ ਉੱਠ ਗਿਆ, ਜਾਣ ਕੇ ਬੈਠ ਗਿਆ।
ਆਏ ਹਾਏ ਆਏ ਹਾਏ ਆਏ ਹਾਏ, ਵੀਡੀਓ ਲਿਆਵਾਂ ਤੇਰੀ।
ਹਾਂਜੀ।
Bye Rehmat, bye, tata tata
Tata. ਚਲੋ ਐਵੇਂ ਟੈਨਸ਼ਨ ਲਈ ਗਈ, ਉਹ ਸਿੱਧਾ ਹੀ ਕਰਨਾ ਉਹਨੇ।
ਚਲ ਚਲੋ ਜਾਓ। ਇਹ ਦੁੱਧੇ ਕਰਦਾ ਰਹਿੰਦਾ ਟੇਡਾ ਜਿਹਾ।
ਆਹਾ, ਚੱਲ ਚੰਗਾ ਓਏ।
ਚਲੋ ਓਕੇ ਬਾਈ, ਚੱਲਦੇ ਹਾਂ।
ਚੰਗਾ ਚੰਗਾ ਚੰਗਾ।
ਓਕੇ ਭਾਬੀ, ਮਿਲਦੇ ਹਾਂ ਬ੍ਰੇਕ ਕੇ ਬਾਅਦ।
ਚਲੋ
ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। Happy new year advance, happy new year, happy new year.
ਚਲੋ ਚਲੋ, ਮਿਲਾਂਗੇ ਤੁਹਾਨੂੰ ਅਗਲੇ ਸਾਲ ਆਪਾਂ।
ਲੋ ਜੀ, ਚੈੱਕ ਕਰਨਾ ਸ਼ੁਰੂ ਨਹੀਂ ਹੋਇਆ। ਨਾ ਵੱਡਾ ਖੜਾ, ਟਿੱਡਾ ਖੜਾ, ਟਿੱਡਾ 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 ਟਿੱਡਾ। ਚੰਗਾ, bye baby, bye Rehmat, Rehmat bye. ਮਿਲਦੇ ਆ ਤੁਹਾਨੂੰ, ਮਿਲਦੇ ਆ ਬ੍ਰੇਕ ਕੇ ਬਾਅਦ। ਉਦਾਂ ਤੁਹਾਨੂੰ ਪਤਾ ਕਰਦਾ ਰਹਿੰਦਾ ਉਹ, ਉਦਾਂ ਜਿੱਦ ਕਰਦਾ ਰਹਿੰਦਾ ਟੇਡਾ ਜਿਹਾ।
ਚਲੋ।
ਲੋ ਜੀ, ਇੱਥੇ ਬੈਠੇ ਆ, ਹੁਣ ਵੇਟ ਕਰਦੇ ਪਏ ਆ। ਬੋਰਡਿੰਗ ਪਾਸ ਮਿਲ ਗਏ ਸਾਨੂੰ ਅੱਗੇ ਦੋਨੇ। ਲੋ ਜੀ, ਚੱਲਨੇ ਪਏ ਹੁਣ ਫਾਈਨਲੀ। ਭਗਵੰਤ ਮਾਨ ਚ ਆਇਆ ਪਿਆ। ਲੋ ਜੀ, ਲੋ ਜੀ, ਬਹਿ ਗਏ ਪਲੇਨ ਤੇ ਅੰਮ੍ਰਿਤਸਰ ਤੋਂ ਦਿੱਲੀ।
प्रक्रिया चल रही है। कृपया अपनी सीट पर बैठे रहें और सीट बेल्ट खुली रखें। धूम्रपान और इलेक्ट्रॉनिक।
ਦਿੱਲੀ ਏਅਰਪੋਰਟ। ਲੋ ਜੀ, ਬੋਰਡਿੰਗ ਪਾਸ ਚੇਂਜ ਕਰਨਾ ਸੀ, ਹੋ ਗਿਆ। ਹੁਣ ਜਾਂਦੇ ਪਏ ਹਾਂ ਇਮੀਗ੍ਰੇਸ਼ਨ ਕਰਾਉਣ, then ਆਪਣੀ ਬੈਲਟ 'ਤੇ ਜਾ ਕੇ ਬੈਠਾਂਗੇ, ਆਪਣੇ ਗੇਟ ਕੋਲ ਬਹਿ ਜਾਵਾਂਗੇ ਜਿੱਥੋਂ ਆਪਣੀ ਫਲਾਈਟ ਹੈ। ਕ੍ਰਿਸਮਸ ਤੇ ਸਾਰੇ ਰੈੱਡ ਰੈੱਡ ਹੋਏ ਨੇ। ਬਹੁਤ ਟਾਈਮ ਲੱਗ ਗਿਆ ਕਸਟਮਰ ਕਲੀਅਰ ਕਰਨ ਤੇ। Christmas Christmas. ਲੋ ਜੀ, ਬੈਠੇ ਆ ਵੇਟਿੰਗ ਰੂਮ 'ਚ ਤੇ ਜਾਂਦੇ ਫਿਰ ਹੀਥਰੋ ਵੱਲ ਨੂੰ। ਉਹਦੇ ਖੜੇ ਆ ਜੀ। ਗਿਆਰਾਂ ਚਾਲੀ ਦੀ ਫਲਾਈਟ ਹੈ। ਸਾਡਾ ਸਮਾਨ ਏਅਰਪੋਰਟ ਧੁੰਦ ਪਈ ਵੇਖੋ ਜੀ ਕਿੰਨੀ। ਲੋ ਜੀ, ਆਪਾਂ ਹੁਣ ਜਹਾਜ਼ ਵਿੱਚ ਬਹਿਣ ਲੱਗੇ ਹਾਂ ਤੇ ਲੰਡਨ ਨੂੰ ਰੈਡੀ। ਵਰਜਨ। ਲੋ ਜੀ, ਅਸੀਂ ਬਹਿ ਗਏ ਹਾਂ ਤੇ ਸਾਨੂੰ ਜਗ੍ਹਾ ਵਿਚਕਾਰ ਮਿਲੀ ਹੈ ਤੇ ਤੁਸੀਂ ਹੁਣ ਵਿਊ ਅੰਦਰ ਦਾ ਦੇਖ ਸਕਦੇ ਹੋ। ਅੰਦਰ ਦਾ ਵਿਊ। ਲੋ ਜੀ, ਆਧੇ 'ਚ ਪਹੁੰਚ ਗਏ ਹਾਂ ਲੰਡਨ। ਲੰਡਨ ਦੇ ਆਧੇ 'ਚ ਪਹੁੰਚ ਗਏ ਹਾਂ ਅਜੇ ਕਾਫੀ। ਵਰਜਨ ਏਅਰਲਾਈਨ 'ਚ ਪਹਿਲੀ ਵਾਰ ਮਿਲਿਆ ਸਮੋਸਾ। ਇਹ ਕਮਾਲ ਯਾਰ, ਇੰਪ੍ਰੈਸ ਹੋ ਗਿਆ। ਵਰਜਨ ਏਅਰਲਾਈਨ ਬਹੁਤ ਵਧੀਆ। ਨਾਲ ਫਰੂਟ ਦਿੱਤਾ ਹੈ ਤੇ ਨਾਲ ਇੱਕ ਡੇਅਰੀ ਮਿਲਕ। ਯਾਰ, ਏਅਰਲਾਈਨ ਬਹੁਤ ਵਧੀਆ।
ਲੋ ਜੀ, ਆ ਗਏ london। ਠੰਡਾ ਮੌਸਮ, ਠੰਡ ਬਹੁਤ ਹੈ ਬਾਹਰ। ਲੋ ਜੀ, ਪਹੁੰਚ ਗਏ london। ਯਾਰ, ਟਰੋਲੀ ਲੈਣ ਆਏ ਹੁਣ, ਟਰੋਲੀ ਲੈਣ ਆਇਆ। ਟੈਚੀ ਲਾ ਲਏ ਸਾਰੇ, ਟਰੋਲੀ ਲੈਣ ਆਏ ਆ, ਟੈਚੀ ਲਾ ਲਏ ਸਾਰੇ। ਆਲਮੋਸਟ ਡਨ, ਆਲਮੋਸਟ ਸਾਰਾ ਡਨ ਹੋ ਗਿਆ। ਹੁਣ ਬਾਹਰ ਜਾ ਕੇ ਤੁਹਾਡੇ ਨਾਲ ਗੱ- ਟੈਕਸੀ ਵੀ ਆ ਕੇ ਫੇਰ ਕਰਦੇ ਹਾਂ ਗੱਲ।
ਡੈਡੀ ਘਰ ਹੀ ਬੈਠਾ ਹੋਊ।
ਲੋ ਜੀ, ਟੈਕਸੀ ਤੇ ਆਏ ਹੁਣ, ਟੈਕਸੀ ਕਰਾ ਕੇ। ਬਹੁਤ ਠੰਡਾ ਬਹੁਤ ਹੋਇਆ ਤੇ ਕੜਕ ਚਾਏ, ਠੰਡ ਬਹੁਤ ਬਾਹਰ। ਜਾਂਦੇ ਪਏ ਹਾਂ ਘਰ ਵੱਲ। King Street, King Street.
Hello ਜੀ, ਕਿੱਦਾਂ?
Hello, ਵਧੀਆ, ਤੁਸੀਂ ਸੁਣਾਓ?
ਵਧੀਆ।
ਚੁੱਪ ਚਾਪ ਮਾਰਿਆ ਮੋਰਚਾ ਆਪਾਂ।
ਚੋਰ।
ਡਰਾਈਵ ਤਾਂ ਫਿਰ ਆਉਣਾ ਹੀ ਸੀਗਾ। ਹੋਰ ਸੁਣਾਓ?
ਕਿੱਦਾਂ? ਵਧੀਆ, ਠੀਕ ਹੈ।
ਵਧੀਆ ਚਾਹੀਦਾ। ਨੀਤ
ਆ ਲੋ।
ਮੈਂ ਕੱਚੀ ਮੈਂ ਪਹਿਲਾਂ ਫੇਰ ਆ ਗਈ ਬੇਬੇ, ਫੇਰ ਆ ਗਈ ਹੈ।
ਬੰਦ ਕਰੋ। ਹਾਏ ਬੇਬੇ, ਮਿਲ ਲੈ ਜਾ, ਮਿਲ ਜਾ, ਮਿਲ, ਜੱਫੀ ਪਾ ਬੇਬੇ ਨੂੰ।
ਆ ਜਾ ਬੇਬੇ ਕੋਲ।
ਰੋਜ਼ ਆਏ ਸਵੇਰੇ ਸ਼ਾਮੀ, ਸਵੇਰੇ ਸ਼ਾਮੀ।
ਤੇ ਮੇਰੀ ਕੁੜੀ ਹੈ।
ਨਹੀਂ, ਸਿਆਣੀ ਹੈ।
ਉਧਰ ਵੇਖ, ਉਧਰ ਫੋਟੋ ਖਿਚਾਈਏ।
ਇੱਧਰ। ਲਓ ਜੀ, ਡਿਨਰ ਲਿਆ ਅਸੀਂ ਹੁਣ ਘਰ ਤੇ ਬਹੁਤ ਥੱਕ ਗਏ ਹਾਂ ਅਸੀਂ। ਹੁਣ ਕਰਾਂਗੇ ਰੈਸਟ। ਤੁਹਾਨੂੰ ਮਿਲਦੇ ਹਾਂ ਅਗਲੇ ਵਲੋਗ 'ਚ, ਬਣੇ ਰਹੋ। ਬਾਕੀ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਡਾ ਆਪਣਾ ਨਵ।